ਦਸੂਹਾ ਦੇ ਕਸਬਾ ਘੋਗਰਾ 'ਚ ਤਿੰਨ ਮੋਟਰਸਾਈਕਲ ਸਵਾਰ ਨੌਜਵਾਨਾਂ ਨੂੰ ਇੱਕ ਫੋਰਚੂਨਰ ਕਾਰ ਨੇ ਟੱਕਰ ਮਾਰ ਦਿੱਤੀ ਹੈ, ਜਿਸ ਵਿੱਚ ਮੌਕੇ ਤੇ ਹੀ ਦੋ ਨੌਜਵਾਨਾਂ ਦੀ ਮੌਤ ਹੋ ਗਈ ਤੇ ਇੱਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਦਸੂਹਾ ਦੇ ਸਿਵਲ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਾਇਆ ਗਿਆ ਸੀ। ਉਸ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਉਸ ਨੂੰ ਇਲਾਜ ਲਈ ਨਿੱਜੀ ਹਸਪਤਾਲ ਵਿੱਚ ਭੇਜ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਮੋਟਰਸਾਈਕਲ ਸਵਾਰ ਨੌਜਵਾਨ ਮਜ਼ਦੂਰੀ ਦਾ ਕੰਮ ਕਰਦੇ ਹਨ, ਜੋ ਕਿ ਪਿੰਡ ਵਿੱਚ ਕੰਮ ਕਰਨ ਤੋਂ ਬਾਅਦ ਘਰ ਪਰਤ ਰਹੇ ਸਨ। ਜਦੋਂ ਘੋਗਰਾ ਨਜ਼ਦੀਕ ਪਹੁੰਚੇ ਤਾਂ ਤੇਜ਼ ਰਫ਼ਤਾਰ ਫੋਰਚੂਨਰ ਕਾਰ ਉਹਨਾਂ ਨੂੰ ਪਿੱਛੇ ਤੋਂ ਟੱਕਰ ਮਾਰ ਦਿੰਦੀ ਹੈ, ਜਿਸ ਕਾਰਨ ਇਹ ਭਿਆਨਕ ਸੜਕ ਹਾਦਸਾ ਵਾਪਰ ਗਿਆ।
ਇੱਕ ਐਕਸੀਡੈਂਟ ਦੇ ਵਿੱਚ ਹੁਣੇ ਹੀ ਸਾਡੇ ਕੋਲ ਤਿੰਨ ਪੇਸ਼ੈਂਟ ਆਏ ਹੈ, ਦੋ ਬਰੋਡ ਡੈਡ ਸੀ ਤੇ ਕੋਈ ਰੋਡ ਸਾਈਡ ਐਕਸੀਡੈਂਟ ਕਾਰ ਦੇ ਨਾਲ ਹੋਇਆ। ਉਹਦੇ ਵਿੱਚੋਂ ਇੱਕ ਪੇਸ਼ੈਂਟ ਸੀਰੀਅਸ ਸੀ, ਉਹਨੂੰ ਅਸੀਂ ਰੈਫਰ ਕੀਤਾ ਹੁਣੇ ਥੋੜ੍ਹੀ ਦੇਰ ਪਹਿਲਾਂ। ਸਟਿਚਿੰਗ ਕਰਕੇ, ਸਿਰ ਤੇ ਸਟਿਚ ਵਗੈਰਾ ਲਗਾ ਕੇ, ਪੱਟੀ ਕਰਕੇ ਉਹਨੂੰ ਰੈਫਰ ਕੀਤਾ ਹੋਇਆ ਅੰਮ੍ਰਿਤਸਰ ਨੂੰ। ਦੋ ਜਿਹੜੇ ਪੇਸ਼ੈਂਟ ਹੈਗੇ ਬਰੋਡ ਡੈਡ ਸੀਗੇ।
ਡਾਕਟਰ ਸਾਹਿਬ, ਉਹਨਾਂ ਦੇ ਕੋਈ ਨਾਮ ਪਤਾ?
ਇੱਕ ਮਜੀਦ, ਇੱਕ ਅਨਸ, ਤੇ ਦੋ ਨਾਮ ਆਪਾਂ ਕਨਫਰਮ ਕਰ ਦਿੰਦੇ, ਤੇ ਇੱਕ ਤੀਸਰਾ ਜਿਹੜਾ ਬਰਿਆਮ, ਕੀ ਨਾਮ ਲੜਕੇ ਦਾ, ਇੱਕ ਹੋਰ ਲੜਕਾ ਜਿਹੜਾ ਰੈਫਰ, ਉਹਦਾ ਨਾਮ ਆਪਾਂ ਦੇਖ ਕੇ ਦੱਸ ਦਿੰਦੇ।
ਤੇ ਜਸਟ ਜਿਸ ਤਰ੍ਹਾਂ ਮੈਂ ਉਦੋਂ ਸਿਵਲ ਹਸਪਤਾਲ ਪੁੱਜਾ ਹਾਂ ਤੇ ਸਾਨੂੰ ਕਿਸੇ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਇਹ ਪਤਾ ਲੱਗਾ ਵੀ ਇੱਕ ਐਕਸੀਡੈਂਟ ਫਾਰਚੂਨਰ ਗੱਡੀ ਦਾ ਤੇ ਮੋਟਰਸਾਈਕਲ ਦਾ ਹੋਇਆ, ਉਹਦੇ 'ਚ ਕੈਜੂਅਲਟੀ ਹੋਈ ਹੈ। ਹੁਣ ਜਾ ਕੇ ਦੇਖਦੇ ਹਾਂ ਜੀ, ਜੋ ਵੀ ਹੈਗਾ ਉਹਦੀ ਇਨਵੈਸਟੀਗੇਸ਼ਨ ਕਰਾਂਗੇ ਤੇ ਜਿਹੜਾ ਵੀ ਦੋਸ਼ ਸਾਹਮਣੇ ਆਉਣਗੇ, ਉਹਦੇ ਅਨੁਸਾਰ ਕਾਰਵਾਈ ਕਰ ਦੇਵਾਂਗੇ।
ਦਸੂਹਾ ਦੇ ਕਸਬਾ ਘੋਗਰਾ 'ਚ ਤਿੰਨ ਮੋਟਰਸਾਈਕਲ ਸਵਾਰ ਨੌਜਵਾਨਾਂ ਨੂੰ ਇੱਕ ਫੋਰਚੂਨਰ ਕਾਰ ਨੇ ਟੱਕਰ ਮਾਰ ਦਿੱਤੀ ਹੈ, ਜਿਸ ਵਿੱਚ ਮੌਕੇ ਤੇ ਹੀ ਦੋ ਨੌਜਵਾਨਾਂ ਦੀ ਮੌਤ ਹੋ ਗਈ ਤੇ ਇੱਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਦਸੂਹਾ ਦੇ ਸਿਵਲ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਾਇਆ ਗਿਆ ਸੀ। ਉਸ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਉਸ ਨੂੰ ਇਲਾਜ ਲਈ ਨਿੱਜੀ ਹਸਪਤਾਲ ਵਿੱਚ ਭੇਜ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਮੋਟਰਸਾਈਕਲ ਸਵਾਰ ਨੌਜਵਾਨ ਮਜ਼ਦੂਰੀ ਦਾ ਕੰਮ ਕਰਦੇ ਹਨ, ਜੋ ਕਿ ਪਿੰਡ ਵਿੱਚ ਕੰਮ ਕਰਨ ਤੋਂ ਬਾਅਦ ਘਰ ਪਰਤ ਰਹੇ ਸਨ। ਜਦੋਂ ਘੋਗਰਾ ਨਜ਼ਦੀਕ ਪਹੁੰਚੇ ਤਾਂ ਤੇਜ਼ ਰਫ਼ਤਾਰ ਫੋਰਚੂਨਰ ਕਾਰ ਉਹਨਾਂ ਨੂੰ ਪਿੱਛੇ ਤੋਂ ਟੱਕਰ ਮਾਰ ਦਿੰਦੀ ਹੈ, ਜਿਸ ਕਾਰਨ ਇਹ ਭਿਆਨਕ ਸੜਕ ਹਾਦਸਾ ਵਾਪਰ ਗਿਆ।
ਇੱਕ ਐਕਸੀਡੈਂਟ ਦੇ ਵਿੱਚ ਹੁਣੇ ਹੀ ਸਾਡੇ ਕੋਲ ਤਿੰਨ ਪੇਸ਼ੈਂਟ ਆਏ ਹੈ, ਦੋ ਬਰੋਡ ਡੈਡ ਸੀ ਤੇ ਕੋਈ ਰੋਡ ਸਾਈਡ ਐਕਸੀਡੈਂਟ ਕਾਰ ਦੇ ਨਾਲ ਹੋਇਆ। ਉਹਦੇ ਵਿੱਚੋਂ ਇੱਕ ਪੇਸ਼ੈਂਟ ਸੀਰੀਅਸ ਸੀ, ਉਹਨੂੰ ਅਸੀਂ ਰੈਫਰ ਕੀਤਾ ਹੁਣੇ ਥੋੜ੍ਹੀ ਦੇਰ ਪਹਿਲਾਂ। ਸਟਿਚਿੰਗ ਕਰਕੇ, ਸਿਰ ਤੇ ਸਟਿਚ ਵਗੈਰਾ ਲਗਾ ਕੇ, ਪੱਟੀ ਕਰਕੇ ਉਹਨੂੰ ਰੈਫਰ ਕੀਤਾ ਹੋਇਆ ਅੰਮ੍ਰਿਤਸਰ ਨੂੰ। ਦੋ ਜਿਹੜੇ ਪੇਸ਼ੈਂਟ ਹੈਗੇ ਬਰੋਡ ਡੈਡ ਸੀਗੇ।
ਡਾਕਟਰ ਸਾਹਿਬ, ਉਹਨਾਂ ਦੇ ਕੋਈ ਨਾਮ ਪਤਾ?
ਇੱਕ ਮਜੀਦ, ਇੱਕ ਅਨਸ, ਤੇ ਦੋ ਨਾਮ ਆਪਾਂ ਕਨਫਰਮ ਕਰ ਦਿੰਦੇ, ਤੇ ਇੱਕ ਤੀਸਰਾ ਜਿਹੜਾ ਬਰਿਆਮ, ਕੀ ਨਾਮ ਲੜਕੇ ਦਾ, ਇੱਕ ਹੋਰ ਲੜਕਾ ਜਿਹੜਾ ਰੈਫਰ, ਉਹਦਾ ਨਾਮ ਆਪਾਂ ਦੇਖ ਕੇ ਦੱਸ ਦਿੰਦੇ।
ਤੇ ਜਸਟ ਜਿਸ ਤਰ੍ਹਾਂ ਮੈਂ ਉਦੋਂ ਸਿਵਲ ਹਸਪਤਾਲ ਪੁੱਜਾ ਹਾਂ ਤੇ ਸਾਨੂੰ ਕਿਸੇ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਇਹ ਪਤਾ ਲੱਗਾ ਵੀ ਇੱਕ ਐਕਸੀਡੈਂਟ ਫਾਰਚੂਨਰ ਗੱਡੀ ਦਾ ਤੇ ਮੋਟਰਸਾਈਕਲ ਦਾ ਹੋਇਆ, ਉਹਦੇ 'ਚ ਕੈਜੂਅਲਟੀ ਹੋਈ ਹੈ। ਹੁਣ ਜਾ ਕੇ ਦੇਖਦੇ ਹਾਂ ਜੀ, ਜੋ ਵੀ ਹੈਗਾ ਉਹਦੀ ਇਨਵੈਸਟੀਗੇਸ਼ਨ ਕਰਾਂਗੇ ਤੇ ਜਿਹੜਾ ਵੀ ਦੋਸ਼ ਸਾਹਮਣੇ ਆਉਣਗੇ, ਉਹਦੇ ਅਨੁਸਾਰ ਕਾਰਵਾਈ ਕਰ ਦੇਵਾਂਗੇ।